ਇਹ chola sahib ਜਿਹੜਾ ਇੱਥੇ ਮੌਜੂਦ ਹੈ ਤੇ ਇਹ ਉਹ 52 ਕਲੀਆਂ ਵਾਲਾ chola sahib ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਇਸ ਦੀ ਅਸੀਂ ਇਤਿਹਾਸ ਦੀ ਤੁਹਾਨੂੰ ਦੱਸ ਦਈਏ, ਇਹ 52 ਕਲੀਆਂ ਵਾਲਾ ਜਿਹੜਾ ਚੋਲਾ ਹੈ ਤੇ ਗਵਾਲੀਅਰ ਵਿੱਚ ਜਦੋਂ 52 ਰਾਜੇ ਜਿਹੜੇ ਕੈਦ ਸਨ ਤਾਂ ਇਹ ਚੋਲੇ ਦੀਆਂ ਕਲੀਆਂ ਨੂੰ ਫੜ ਕੇ ਜਿਹੜਾ ਉਹ ਆਜ਼ਾਦ ਹੋਏ ਸਨ। ਇਹ ਜੋੜਾ ਸਾਹਿਬ ਵੀ ਇੱਥੇ ਮੌਜੂਦ ਹੈ, ਜੋੜਾ ਸਾਹਿਬ ਇੱਥੇ ਪਿਆ ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਪੰਜ ਗ੍ਰੰਥੀ ਸਾਹਿਬ ਉਹ ਵੀ ਇੱਥੇ ਮੌਜੂਦ ਹੈ ਤੇ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾ ਰਹੇ ਹਾਂ, ਇਹ ਪਾਵਨ ਪੋਥੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਮੇਰੇ ਬੈਕ ਸਾਈਡ ਜਿਹੜੀ ਇੱਕ ਨਿੰਮ ਦਾ ਜਿਹੜਾ ਦਰਖਤ ਆ ਉਹ ਮੌਜੂਦ ਹੈ ਤੇ ਇਹ ਪ੍ਰਧਾਨ ਸਾਹਿਬ ਵੱਲੋਂ ਦੱਸਣ ਮੁਤਾਬਕ ਜਿਹੜਾ ਇੱਥੇ ਗੁਰੂ ਸਾਹਿਬ ਵੱਲੋਂ ਦਾਤਨ ਕਰਕੇ ਉਹ ਦਾਤਨ ਇੱਥੇ ਗੱਡੀ ਗਈ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿੰਨੇ ਸਾਲਾਂ ਦੇ ਬਾਅਦ ਇੱਕ ਵਿਸ਼ਾਲ ਜਿਹੜਾ ਉਹ ਦਰਖਤ ਨਿੰਮ ਦਾ ਬਣਿਆ ਹੋਇਆ ਤੇ ਹੁਣ ਵੀ ਜਿਹੜਾ ਉਹ ਦਰਖਤ ਮੌਜੂਦ ਹੈ ਇੱਥੇ, ਉਹ ਹਰਾ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The City Headlines। ਅੱਜ ਅਸੀਂ ਪਿੰਡ ਘੁਡਾਣੀ ਕਲਾਂ ਦੇ ਵਿੱਚ ਮੌਜੂਦ ਹੈ, ਜਿੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਇਤਿਹਾਸ ਦੱਸ ਦਈਏ ਕਿ ਇਤਿਹਾਸ gurudwara sahib ਦਾ ਕੀ ਹੈ। ਇਤਿਹਾਸ ਦੀ ਅਸੀਂ ਗੱਲ ਕਰੀਏ ਤਾਂ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਇਹ ਚਰਨ ਛੋਹ ਪ੍ਰਾਪਤ ਜਿਹੜੀ ਧਰਤੀ ਹੈ, ਉੱਥੇ ਅਸੀਂ ਅੱਜ ਖੜ੍ਹੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜਾ ਰਹੇ ਸਨ ਤਾਂ ਉਹਨਾਂ ਵੱਲੋਂ ਇੱਥੇ ਜਿਹੜਾ ਆਰਾਮ ਕੀਤਾ ਗਿਆ ਤੇ ਜਦੋਂ ਆਰਾਮ ਉਹਨਾਂ ਵੱਲੋਂ ਇੱਥੇ ਫਰਮਾਇਆ ਗਿਆ ਤਾਂ ਪਿੰਡ ਦੇ ਜਿਹੜੇ ਇੱਕ ਗੁਰਸਿੱਖ ਪਰਿਵਾਰ ਸੀ, ਉਹਨਾਂ ਵੱਲੋਂ ਜਿਹੜੀ ਖੂਬ ਉਹਨਾਂ ਦੀ ਜਿਹੜੀ ਸੇਵਾ ਕੀਤੀ ਗਈ ਤਾਂ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਇੱਕ chola sahib ਉਹਨਾਂ ਨੂੰ ਭੇਂਟ ਕੀਤਾ ਤੇ ਨਾਲ ਜਿਹੜਾ ਜੋੜਾ ਸਾਹਿਬ ਵੀ ਉਹਨਾਂ ਨੂੰ ਭੇਂਟ ਕੀਤਾ ਤੇ ਇੱਕ ਜਿਹੜਾ ਭੜੋਲਾ ਸਾਹਿਬ ਆ ਨਾਲ ਉਹ ਵੀ ਉਹਨਾਂ ਨੂੰ ਭੇਂਟ ਕੀਤਾ। ਤੇ ਉਹ ਇੱਥੇ ਅੱਜ ਵੀ ਇੱਥੇ ਜਿਹੜਾ chola sahib ਦੀ ਆਪਾਂ ਗੱਲ ਕਰ ਲਈਏ, ਜੋੜਾ ਸਾਹਿਬ ਦੀ ਗੱਲ ਕਰ ਲਈਏ ਜਾਂ ਭੜੋਲਾ ਸਾਹਿਬ ਦੀ ਗੱਲ ਕਰ ਲਈਏ, ਇਹ ਸਾਰੀਆਂ ਚੀਜ਼ਾਂ ਅੱਜ ਵੀ ਇੱਥੇ ਮੌਜੂਦ ਆ। ਤੇ ਨਾਲ ਹੀ ਉਹਨਾਂ ਵੱਲੋਂ ਵਰ ਜਿਹੜਾ ਦਿੱਤਾ ਗਿਆ ਸੀ ਕਿ ਇਹ ਪਿੰਡ ਜਿਹੜਾ ਘੁਣਾਣੀ ਤੋਂ ਘੁਣਾਣ ਬਣੇਗਾ ਤੇ ਇੱਥੇ ਜਿਹੜਾ ਕੋਈ ਦੁਸ਼ਮਣ ਕੋਈ ਬਾਹਰੋਂ ਆਉਂਦਾ ਤਾਂ ਉਹ ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਜਿਹੜਾ ਹਰਾ ਨਹੀਂ ਸਕੇਗਾ। ਸੋ ਇਤਿਹਾਸ ਆ, ਤੁਹਾਨੂੰ ਪੂਰਾ ਅਸੀਂ ਐਡਰੈਸ ਦੱਸਦੇ ਹਾਂ ਕਿ ਰਾੜਾ ਸਾਹਿਬ ਤੋਂ 2-3 ਕਿਲੋਮੀਟਰ ਦੀ ਜਿਹੜਾ ਦੂਰੀ ਤੋਂ ਇੱਕ ਘੁੰਡਾਣੀ ਜਿਹੜਾ ਕਲਾਂ ਪਿੰਡ ਹੈ ਉਹ ਇੱਥੇ ਮੌਜੂਦ ਹੈ ਤੇ ਉੱਥੋਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਆਓ ਅਸੀਂ gurudwara sahib ਦੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਹੋਰ ਜਿਹੜਾ ਡੂੰਘਾਈ ਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਜਿਹੜੀ ਕਰਾਂਗੇ। ਆਓ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ chola sahib ਦੇ ਤੇ ਆਓ ਤੁਹਾਨੂੰ ਦਿਖਾਉਣੇ ਆ ਜਿਹੜਾ chola sahib ਹੈ ਉਹ ਇੱਥੇ ਮੌਜੂਦ ਹੈ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਇਹ ਦੇਖ ਸਕਦੇ ਹੋ, ਇਹ chola sahib ਜਿਹੜਾ ਇੱਥੇ ਮੌਜੂਦ ਹੈ ਤੇ ਇਹ ਉਹ 52 ਕਲੀਆਂ ਵਾਲਾ chola sahib ਹੈ ਜਿਹੜਾ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਇਸ ਦੀ ਅਸੀਂ ਇਤਿਹਾਸ ਦੀ ਤੁਹਾਨੂੰ ਦੱਸ ਦਈਏ, ਇਹ 52 ਕਲੀਆਂ ਵਾਲਾ ਜਿਹੜਾ ਚੋਲਾ ਹੈ ਤੇ ਗਵਾਲੀਅਰ ਵਿੱਚ ਜਦੋਂ 52 ਰਾਜੇ ਜਿਹੜੇ ਕੈਦ ਸਨ ਤਾਂ ਇਹ ਚੋਲੇ ਦੀਆਂ ਕਲੀਆਂ ਨੂੰ ਫੜ ਕੇ ਜਿਹੜਾ ਉਹ ਆਜ਼ਾਦ ਹੋਏ ਸਨ ਤੇ ਉਹ ਜਿਹੜੇ ਬੰਦੀ ਰਾਜੇ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਜਿਹੜੇ ਬੰਦੀ ਰਾਜੇ ਸਨ ਉਹਨਾਂ ਨੂੰ ਆਜ਼ਾਦ ਜਿਹੜਾ ਗਵਾਲੀਅਰ ਦੇ ਕਿਲ੍ਹੇ 'ਚੋਂ ਕਰਵਾਇਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ 52 ਕਲੀਆਂ ਵਾਲਾ chola sahib ਆ, ਉਹ ਇੱਥੇ ਪਿਆ ਹੋਇਆ ਘੜਾਣੀ ਕਲਾਂ ਪਿੰਡ 'ਚ ਮੌਜੂਦ ਹੈ ਤੇ ਉਹ ਤੁਹਾਨੂੰ ਦਿਖਾ ਸਕਦੇ ਹਾਂ ਜਿਹੜਾ ਗੁਰੂ ਸਾਹਿਬ ਵੱਲੋਂ ਜਿਹੜਾ ਪਹਿਨਿਆ ਗਿਆ ਸੀ। ਤੇ ਨਾਲ ਹੀ ਅਸੀਂ ਗੱਲ ਕਰਨ ਲੱਗੇ ਜੋੜਾ ਸਾਹਿਬ, ਇਹ ਜੋੜਾ ਸਾਹਿਬ ਵੀ ਇੱਥੇ ਮੌਜੂਦ ਹੈ। ਜੋੜਾ ਸਾਹਿਬ ਇੱਥੇ ਪਿਆ ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿਹੜਾ ਪਹਿਨਿਆ ਗਿਆ ਸੀ, ਉਹ ਇਹ ਜੋੜਾ ਸਾਹਿਬ ਆ। ਜਾਣਕਾਰੀ ਅਨੁਸਾਰ ਸਾਨੂੰ ਪਤਾ ਲੱਗਿਆ ਇਹ ਜੋੜਾ ਸਾਹਿਬ। ਅਤੇ ਨਾਲ ਹੀ ਜਿਹੜਾ ਅਸੀਂ ਗੱਲ ਕਰਨ ਲੱਗੇ ਪਾਵਨ ਪੋਥੀ ਪੰਜ ਗ੍ਰੰਥੀ ਸਾਹਿਬ, ਉਹ ਵੀ ਇੱਥੇ ਮੌਜੂਦ ਹੈ ਤੇ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਦਿਖਾ ਰਹੇ ਹਾਂ, ਇਹ ਪਾਵਨ ਪੋਥੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ gurudwara sahib ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ, ਤਾਂ ਸਾਡੇ ਨਾਲ ਜਿਹੜੇ ਪ੍ਰਧਾਨ ਸਾਹਿਬ ਮੌਜੂਦ ਹੈ, ਜਿਹੜੀ ਇਹਨਾਂ ਦੀ ਅਸੀਂ ਜਿਹੜੀ ਜਾਣਕਾਰੀ ਹੈ ਡੂੰਘਾਈ 'ਚ ਹੋਰ ਇਹਨਾਂ ਤੋਂ ਲਵਾਂਗੇ। ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਪ੍ਰਧਾਨ ਸਾਹਿਬ, gurudwara sahib ਦਾ ਇਤਿਹਾਸ ਕੀ ਹੈ ਜੀ?
ਹਾਂਜੀ ਵੀਰ ਜੀ, ਗੱਲ ਐ ਆ ਵੀ ਛੇਵੇਂ ਪਾਤਸ਼ਾਹ ਜੀ ਗੁਰੂ ਸਾਹਿਬ ਗਵਾਲੀਅਰ ਦੇ ਕਿਲ੍ਹੇ ਤੋਂ ਹੁੰਦੇ ਹੋਏ ਰਸਤਿਆਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਹੋ ਕੇ ਤਾਂ ਆਪਣੇ 52 ਕਲੀਆਂ ਦਾ ਜਿਹੜਾ chola sahib ਮੌਜੂਦ ਆ ਉਰੇ, ਉਹ ਉੱਥੋਂ ਗਵਾਲੀਅਰ ਸਾਹਿਬ ਤੋਂ ਮਹਾਰਾਜਿਆਂ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਅਤੇ ਉਹਨਾਂ ਤੋਂ ਬਾਅਦ 'ਚ ਉਹ chola sahib ਪਾ ਕੇ ਆਪਣੇ ਪਿੰਡ ਘੜਾਣੀ ਕਲਾਂ ਨਗਰ ਦੇ ਵਿੱਚ 1688 ਦੇ ਵਿੱਚ ਆਏ ਜੀ ਅਤੇ ਬਾਬਾ ਸੂਰਤੀਏ ਦੇ ਘਰੇ 45 ਦਿਨ ਰਹੇ ਅਤੇ ਸੰਗਤਾਂ ਨੂੰ ਆਪਣੇ ਪ੍ਰਵਚਨਾਂ ਨਾਲ ਨਿਹਾਲ ਕੀਤਾ ਅਤੇ ਉਹਨਾਂ ਨੇ ਪਿੰਡ ਦੇ ਦੇਖਿਆ, ਭਾਵਨਾ ਬਹੁਤ ਵਧੀਆ ਲੱਗੀ ਉਹਨਾਂ ਨੂੰ, ਸੰਗਤ ਦੇ ਵਿੱਚ ਸਹਿਯੋਗ ਬਹੁਤ ਸੀ, ਉਤਸ਼ਾਹ ਬਹੁਤ ਸੀ, ਬਚਨ ਉਹਨਾਂ ਦੇ ਸੁਣੇ ਮਹਾਰਾਜਿਆਂ ਦੇ। ਅਤੇ ਛੇਵੇਂ ਪਾਤਸ਼ਾਹ ਜੀਆਂ ਨੇ ਫਿਰ ਜਾਣ ਲੱਗਿਆਂ ਨੇ ਸਾਨੂੰ ਗੁਰੂ ਘਰ ਦੇ ਜੋ ਬਾਬਾ ਜੀ ਸੂਰਤੀਏ ਦੀ ਉਹਨਾਂ ਨੂੰ ਖੁਸ਼ ਹੋ ਕੇ ਆਪਣਾ 52 ਕਲੀਆਂ ਵਾਲਾ chola sahib, ਪੋਥੀ ਸਾਹਿਬ, ਜੋੜਾ ਸਾਹਿਬ। ਅਤੇ ਜਦੋਂ ਆਏ ਨੇ ਆਪਣੇ ਪਿੰਡ ਦੇ ਵਿੱਚ ਜੀ, ਉਹਨਾਂ ਨੇ ਪਹਿਲਾਂ ਨਿੰਮਸਰ ਗੁਰਦੁਆਰੇ ਆਏ, ਉੱਥੇ ਉਹਨਾਂ ਨੇ ਆ ਕੇ ਆਪਣਾ ਘੋੜਾ ਬੰਨ੍ਹਿਆ, ਉਹ ਨਿੰਮ ਉੱਥੇ ਮੌਜੂਦ ਆ। ਅਤੇ ਉਰੇ ਆਪਣੇ ਦਾਤਣ ਕਰਕੇ ਗੱਡੀ ਤੀ ਜੀ, ਉਹ ਮੌਜੂਦ ਆ ਨਿੰਮ, ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਹਰ ਇੱਕ ਪ੍ਰਾਣੀ ਨੂੰ ਇਹ ਸਾਡੀ ਸੂਚਨਾ ਜਾਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀ ਉਹ ਆ ਕੇ ਇਸ ਗੁਰੂ ਘਰ ਦਾ ਦਰਸ਼ਨ ਕਰਨ ਅਤੇ ਪਤਾ ਲੱਗੇ ਵੀ ਛੇਵੇਂ ਪਾਤਸ਼ਾਹ ਜੀ ਪਿੰਡ ਘੜਾਣੀ ਕਲਾਂ ਨੂੰ ਵਰ ਵੀ ਦੇ ਕੇ ਗਏ ਨੇ ਅਤੇ ਪਿੰਡ ਘੜਾਣੀ ਕਲਾਂ ਤੋਂ ਘੜਾਣ ਬਣ ਜੂਗਾ ਅਤੇ ਵਧਣ ਫੁੱਲਣ ਦੀ ਬਹੁਤ ਉਹਨਾਂ ਨੇ ਦਿੱਤੀ, ਕੋਈ ਬਾਹਰਲਾ ਵਿਅਕਤੀ ਆ ਕੇ ਕੋਈ ਨੁਕਸਾਨ ਨਹੀਂ ਕਰੂਗਾ। ਛੇਵੇਂ ਪਾਤਸ਼ਾਹ ਜੀ ਨੇ ਜਾਣ ਲੱਗਿਆਂ ਨੇ ਪ੍ਰਵਚਨ ਕੀਤੇ ਨੇ। ਅਤੇ ਗੱਲ ਐਂ ਆ ਜੀ, ਜਿਹੜਾ ਗੁਰੂ ਘਰ ਦੀ ਮਰਿਆਦਾ ਬਹੁਤ ਵਧੀਆ ਸੁਚੱਜੇ ਢੰਗ ਨਾਲ ਚੱਲ ਰਹੀ ਆ ਅਤੇ ਜੇ ਉਹ ਵੀ ਇੱਥੇ ਸਥਾਨ 'ਤੇ ਆਉਂਦਾ ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਅਤੇ ਬਾਕੀ ਗੱਲ ਐਂ ਆ ਜੀ, ਜਿਹੜਾ ਛੇਵੇਂ ਪਾਤਸ਼ਾਹ ਦਾ chola sahib ਆ ਉਹ ਬਹੁਤ ਵਧੀਆ ਸ਼੍ਰੋਮਣੀ ਕਮੇਟੀ ਨੇ ਸੰਭਾਲ ਕੇ ਰੱਖਿਆ ਹੈ ਜੀ। ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਜੀ ਇਹ। ਅਤੇ ਜਿਹੜੇ ਇਹਨਾਂ ਦੇ ਜਥੇਦਾਰ ਨੇ ਸਰਦਾਰ ਸਾਹਰਨ ਮਾਜਰਾ ਜੀ, ਉਹਨਾਂ ਦੀ ਦੇਖ ਰੇਖ ਹੇਠ ਇਹ gurudwara sahib ਦਾ ਸਾਰਾ ਪ੍ਰੋਗਰਾਮ ਚੱਲ ਰਿਹਾ ਅਤੇ ਵਧੀਆ ਢੰਗ ਨਾਲ ਕਰ ਰਹੇ ਨੇ ਸੇਵਾ ਅਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ। ਅਤੇ ਬਾਕੀ ਗੁਰੂ ਘਰ ਨਾਲ ਬਹੁਤ ਉਤਸ਼ਾਹ ਪਿੰਡ ਦਿਆਂ ਦਾ ਵੀ ਅਤੇ ਸਾਰਾ ਪਿੰਡ ਤਕਰੀਬਨ ਵੱਧ ਤੋਂ ਵੱਧ ਆ ਕੇ ਸੇਵਾ ਕਰਦਾ ਅਤੇ ਗੁਰੂ ਕਾ ਲੰਗਰ 24 ਘੰਟੇ ਚੱਲਦਾ ਜੀ। ਅਤੇ ਬਾਕੀ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ ਨੇ ਅਤੇ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ਾਂ ਦੇ ਕਾਰਨ ਹੀ ਕਰਕੇ ਸਾਡਾ ਪਿੰਡ ਬਹੁਤ ਅੱਗੇ ਆ।
ਸੋ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ gurudwara sahib ਦੀਆਂ, ਇਹ ਮੇਰੇ ਬੈਕ ਸਾਈਡ ਜਿਹੜੀ ਇੱਕ ਨਿੰਮ ਦਾ ਜਿਹੜਾ ਦਰਖਤ ਆ ਉਹ ਮੌਜੂਦ ਹੈ ਤੇ ਇਹ ਪ੍ਰਧਾਨ ਸਾਹਿਬ ਵੱਲੋਂ ਦੱਸਣ ਮੁਤਾਬਕ ਜਿਹੜਾ ਇੱਥੇ ਗੁਰੂ ਸਾਹਿਬ ਵੱਲੋਂ ਦਾਤਨ ਕਰਕੇ ਉਹ ਦਾਤਨ ਇੱਥੇ ਗੱਡੀ ਗਈ ਸੀ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿੰਨੇ ਸਾਲਾਂ ਦੇ ਬਾਅਦ ਇੱਕ ਵਿਸ਼ਾਲ ਜਿਹੜਾ ਉਹ ਦਰਖਤ ਨਿੰਮ ਦਾ ਬਣਿਆ ਹੋਇਆ ਤੇ ਹੁਣ ਵੀ ਜਿਹੜਾ ਉਹ ਦਰਖਤ ਮੌਜੂਦ ਹੈ ਇੱਥੇ, ਉਹ ਹਰਾ ਹੈ। ਤੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਘੁੜਾਣ ਕਲਾਂ ਦੀਆਂ। ਸੋ ਤੁਹਾਨੂੰ ਦੱਸ ਦਿੰਦੇ ਹਾਂ gurudwara sahib ਦਾ ਜਿਹੜਾ ਇਤਿਹਾਸ ਹੈ, ਇੱਥੇ ਇੱਕ ਇਤਿਹਾਸਕ ਜਿਹੜਾ ਖੂਹ, ਇਤਿਹਾਸਕ ਖੂਹ ਵੀ ਜਿਹੜਾ ਇੱਥੇ ਮੌਜੂਦ ਹੈ, ਜਿੱਥੇ ਗੁਰੂ ਸਾਹਿਬ ਵੱਲੋਂ ਜਿਹੜਾ ਉਹ ਖੂਹ ਦੇ ਉੱਪਰ ਇਸ਼ਨਾਨ ਜਿਹੜਾ ਕੀਤਾ ਜਾਂਦਾ ਸੀ। ਤੇ ਪਿੰਡ ਜਿਹੜਾ ਘੁੜਾਣੀ ਕਲਾਂ ਪਿੰਡ ਸੀ, ਅੱਜ ਪਿੰਡ ਨੂੰ ਘੁੜਾਣ ਦੇ ਨਾਂ ਨਾਲ ਜਿਹੜਾ ਜਾਣਿਆ ਜਾਂਦਾ ਹੈ ਤੇ ਗੁਰੂ ਸਾਹਿਬ ਵੱਲੋਂ ਜਿਹੜੀਆਂ ਅਨੇਕਾਂ ਹੀ ਬਰਕਤਾਂ ਜਿਹੜੀਆਂ ਉਹ ਪਿੰਡ ਨੂੰ ਦਿੱਤੀਆਂ ਗਈਆਂ। ਤੇ ਤੁਸੀਂ ਆ ਕੇ gurudwara sahib ਦੇ ਦਰਸ਼ਨ ਕਰੋ ਤੇ ਇੱਕ ਜਿਹੜਾ ਗੁਰੂ ਸਾਹਿਬ ਦਾ ਜਿਹੜਾ 52 ਕਲੀਆਂ ਵਾਲਾ ਚੋਲਾ ਹੈ, chola sahib ਆ, ਉਹ ਵੀ ਇੱਥੇ ਮੌਜੂਦ ਹੈ, ਤੁਸੀਂ ਆ ਕੇ ਦੇਖ ਸਕਦੇ ਹੋ। ਗੁਰੂ ਸਾਹਿਬ ਦੇ ਜੋੜਾ ਸਾਹਿਬ ਉਹ ਵੀ ਇੱਥੇ ਮੌਜੂਦ ਹੈ ਤੇ ਤੁਸੀਂ ਆ ਕੇ ਜਿਹੜਾ ਦਰਸ਼ਨ ਕਰ ਸਕਦੇ ਹੋ। ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ, ਰਾੜਾ ਸਾਹਿਬ ਤੋਂ ਜਿਹੜਾ 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਘੁੜਾਣ ਜਿਹੜਾ ਕਲਾਂ ਉਹ ਬਣਿਆ ਹੋਇਆ ਤੇ ਤੁਸੀਂ ਇੱਥੇ ਆ ਕੇ ਜਿਹੜਾ ਇੱਥੇ gurudwara sahib ਦੇ ਦਰਸ਼ਨ ਕਰ ਸਕਦੇ ਹੋ।